ਨਸ਼ੇ ਦੇ ਕੋਹੜ ਨੂੰ ਜੜ੍ਹੋਂ ਪੱਟ ਕੇ ਇੱਕ ਸਿਹਤਮੰਦ ਅਤੇ ਨਰੋਏ ਸਮਾਜ ਦੀ ਸਿਰਜਣਾ ਕਰਨ ਦੇ ਮੰਤਵ ਨੂੰ ਲੈ ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸੰਬੰਧੀ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਵੱਲੋਂ ਟੀਮ ਸਮੇਤ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੀ ਟੀਮ ਅੱਜ ਹਲਕੇ ਦੇ ਪਿੰਡ ਧਰਮਪੁਰ ਪੁੱਜੀ, ਜਿੱਥੇ ਉਹਨਾਂ ਦਾ ਸਵਾਗਤ ਪਿੰਡ ਦੀ ਸਰਪੰਚ ਰਾਖੀ ਦੇਵੀ, ਮੈਂਬਰ ਸਾਹਿਬਾਨਾਂ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ। ਟੀਮ ਵਿੱਚ ਸ਼ਾਮਿਲ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਮੈਂਬਰ ਅਤੇ ਹਲਕਾ ਸੰਗਠਨ ਇੰਚਾਰਜ ਐਡਵੋਕੇਟ ਗੁਰਿੰਦਰਜੀਤ ਸਿੰਘ, ਬਲਾਕ ਪ੍ਰਧਾਨ ਅਮਿਤ ਕੁਮਾਰ, ਬਲਾਕ ਪ੍ਰਧਾਨ ਜਤਿੰਦਰ ਸ਼ਰਮਾ, ਬਲਾਕ ਪ੍ਰਧਾਨ ਰਕੇਸ਼ ਕੁਮਾਰ, ਪਾਰਟੀ ਆਗੂ ਮਾਸਟਰ ਸੇਵਾ ਸਿੰਘ, ਇੰਸਪੈਕਟਰ ਬਲਜੀਤ ਸਿੰਘ, ਯੂਥ ਪ੍ਰਧਾਨ ਬੈਨੀ ਰਾਣਾ, ਸੁਰਿੰਦਰ ਠਾਕਰ, ਰਵਿੰਦਰ ਹੈਪੀ ਅਤੇ ਹੋਰ ਆਗੂ ਸਾਹਿਬਾਨਾਂ ਵੱਲੋਂ ਕਮਿਊਨਿਟੀ ਹਾਲ ਵਿੱਚ ਇਕੱਤਰ ਇਕੱਠ ਨੂੰ ਸੰਬੋਧਨ ਕਰਦਿਆਂ ਸਰਕਾਰ ਵੱਲੋਂ ਕੀਤੇ ਜਾ ਰਹੇ ਲੋਕ ਭਲਾਈ ਕੰਮਾਂ ਤੇ ਚਾਨਣਾ ਪਾਇਆ ਅਤੇ ਪਿੰਡ ਵਾਸੀਆਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ ਅਤੇ ਨੌਜਵਾਨਾਂ ਨੂੰ ਇਸ ਦਲਦਲ ਚੋਂ ਬਾਹਰ ਕੱਢਣ ਲਈ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਤੋਂ ਇਲਾਜ ਕਰਵਾਉਣ ਲਈ ਪ੍ਰੇਰਿਤ ਕੀਤਾ ਅਤੇ ਨਸ਼ਾ ਤਸਕਰਾਂ ਬਾਰੇ ਪੁਲਿਸ ਨੂੰ ਸੂਚਿਤ ਕਰਕੇ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦਾ ਹਿੱਸਾ ਬਣਨ ਦਾ ਸੱਦਾ ਦਿੱਤਾ। ਇਸ ਮੌਕੇ ਪੰਚਾਇਤ ਮੈਂਬਰ ਰਜੇਸ਼ ਕੁਮਾਰ, ਵਿਸ਼ਾਲ ਕੁਮਾਰ, ਅੰਜੂ ਬਾਲਾ, ਸੰਜਨਾ ਰੰਜਨ ਅਤੇ ਪਿੰਡ ਦੇ ਪਤਵੰਤੇ ਰਾਮਪਾਲ, ਪਵਨ ਕੁਮਾਰ, ਸਿਹਤ ਵਿਭਾਗ ਦੇ ਸਬ ਸੈਂਟਰ ਲਤੀਫਪੁਰ ਤੋਂ C H O Sukhwinder Kaur, A N M Gurtejpreet Kaur, Rashmi, multiple health worker Baljinder Singh, ASHA facilitator Kiran Bala ਅਤੇ ਆਸ਼ਾ ਵਰਕਰ ਕਿਰਨ ਬਾਲਾ ਅਤੇ ਪਿੰਡ ਵਾਸੀ ਹਾਜ਼ਰ ਸਨ। ਆਖਰ ਵਿੱਚ ਪਿੰਡ ਦੀ ਸਰਪੰਚ ਰਾਖੀ ਦੇਵੀ ਅਤੇ ਪਤਵੰਤਿਆਂ ਵੱਲੋਂ ਸਮੂਹ ਮਹਿਮਾਨਾਂ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਿਆਂ ਸਰਕਾਰ ਵੱਲੋਂ ਵਿੱਢੀ ਇਸ ਮੁਹਿੰਮ ਦਾ ਪੂਰਾ ਪੂਰਾ ਸਾਥ ਦੇਣ ਅਤੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਯਤਨਸ਼ੀਲ ਰਹਿਣ ਦੀ ਗੱਲ ਆਖੀ। News Charda Punjab ਦੇ ਲਈ ਧਰਮਚੰਦ ਮੁਕੇਰੀਆਂ।
ਸਾਡੇ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਜੀ ਦੀ ਅਗਵਾਈ ਹੇਠ ਮੁਕੇਰੀਆਂ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਹੈ, ਉਹ ਚੱਲ ਰਹੀ ਹੈ ਜੀ। ਉਹਨਾਂ ਦੀ ਅਗਵਾਈ ਹੇਠ ਹੀ ਜਿਹੜਾ ਅੱਜ ਪ੍ਰੋਗਰਾਮ ਧਰਮਪੁਰ ਵਿਖੇ ਹੋਇਆ ਹੈ। ਜਨਤਾ ਦਾ ਬਹੁਤ ਵੱਡਾ ਜਿਹੜਾ ਹੁੰਗਾਰਾ ਹੈ ਸਾਨੂੰ ਮਿਲਿਆ ਹੈ ਤੇ ਨਾਲ ਜਿਹੜਾ ਸਾਥ ਹੈ, ਉਹ ਸਭ ਤੋਂ ਵੱਡਾ ਮਿਲ ਰਿਹਾ ਹੈ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆਮ ਆਦਮੀ ਪਾਰਟੀ ਸਰਕਾਰ ਨੇ ਜੋ ਮੁਹਿੰਮ ਛੇੜੀ ਹੈ, ਇਹਦਾ ਜਿਹੜਾ ਹੁੰਗਾਰਾ ਪੂਰੇ ਪੰਜਾਬ ਦੇ ਵਿੱਚ ਮਿਲ ਰਿਹਾ ਹੈ। ਹੈਲਥ ਟੀਮ ਵੀ ਇੱਥੇ ਆਈ ਹੋਈ ਹੈ, ਪ੍ਰਸ਼ਾਸਨ ਸਾਰਾ ਇੱਥੇ ਪਹੁੰਚਿਆ ਹੋਇਆ ਹੈ ਤੇ ਜਿਹੜਾ ਵੀ ਕੋਈ ਨਸ਼ਾ ਕਰਦਾ ਹੈ, ਅਸੀਂ ਇੱਥੇ ਸਾਫ਼ ਸੁਥਰੇ ਸ਼ਬਦਾਂ 'ਚ ਕਿਹਾ ਹੈ, ਜੇਕਰ ਕੋਈ ਨਸ਼ਾ ਕਰਦਾ ਹੈ ਤੇ ਸਾਨੂੰ ਉਸ ਦਾ ਨਾਮ ਦੱਸੋ, ਉਹਦਾ ਜਿਹੜਾ ਹੈ ਨਾਮ ਪਤਾ ਗੁਪਤ ਰੱਖਿਆ ਜਾਏਗਾ। ਤੇ ਜਿਹੜਾ ਮੁਕੇਰੀਆਂ ਦੇ ਵਿੱਚ ਟੋਟਲੀ ਕਾਫੀ ਐਫ ਆਈ ਆਰ ਦਰਜ ਹੋਈਆਂ ਨੇ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਾਰੀਗਰ ਪੂਰਾ ਸਾਬਤ ਹੋ ਰਿਹਾ ਜੀ। ਬਹੁਤ ਵਧੀਆ ਮਿਲ ਰਿਹਾ ਜੀ। ਮਾਵਾਂ ਮਾਵਾਂ ਦੇ ਜਿਹੜੇ ਚਿਹਰੇ ਖੁਸ਼ ਨੇ, ਭੈਣਾਂ ਦੇ ਚਿਹਰੇ ਖੁਸ਼ ਨੇ ਤੇ ਜਿਨ੍ਹਾਂ ਦੇ ਪੁੱਤ ਜਿਹੜੇ ਸਿਵਿਆਂ ਦੇ ਵਿੱਚ ਸੜ ਗਏ ਸਨ ਨਸ਼ਿਆਂ ਦੇ ਪ੍ਰਤੀ, ਉਹ ਇਹਨਾਂ ਨੇ ਨਸ਼ਿਆਂ 'ਚ ਪੁੱਤ ਮਾਰੇ ਨੇ, ਅੱਜ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ ਉਹਨਾਂ ਦੀ ਬਾਂਹ ਫੜੀ ਹੈ ਤੇ ਜਿਹੜੇ ਅੱਗੇ ਆਉਣ ਵਾਲਾ ਜਿਹੜਾ ਸਮਾਂ ਹੈਗਾ ਵਾ, ਉਹ ਬਚਾ ਲਿਆ ਜਾਏਗਾ ਨਸ਼ਿਆਂ।
ਤੇ ਜੇ ਮੈਂ ਤਕਰੀਬਨ ਸਾਰੇ ਪਿੰਡਾਂ 'ਚ ਜਾਂਦਾ, ਜਿਹੜੇ ਬਹੁਤ ਲੋਕ ਖੁਸ਼ ਨੇ ਕਿ ਜਿਹੜੀ ਮੁਹਿੰਮ ਹੈ ਜਾਗਰੂਕ ਕਰ ਰਹੀ ਹੈ ਲੋਕਾਂ ਨੂੰ। ਔਰ ਇਹ ਖੁਸ਼ੀ ਦੀ ਗੱਲ ਹੈ ਕਿ ਮੁਕੇਰੀਆਂ ਹਲਕੇ ਦੇ ਵਿੱਚ ਬਹੁਤ ਸਾਰੇ ਪਿੰਡ ਨੇ ਜਿੱਥੇ ਕੋਈ ਨਾ ਨਸ਼ਾ ਵਿਕਦਾ, ਨਾ ਕੋਈ ਬੱਚਾ ਨਸ਼ਾ ਲੈਂਦਾ। ਜਿਹੜਾ ਵੀ ਕੋਈ ਹੋਰ ਹੈ, ਸਾਰਾ ਜਿਹੜਾ ਹਲਕਾ ਉਹ ਇਸ ਗੱਲ ਤੇ ਖੁਸ਼ ਹੈ ਕਿ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਹੈ ਉਹ ਜਾਗਰਤੀ ਆ ਰਹੀ ਹੈ। ਔਰ ਪਿੰਡਾਂ ਵਾਲੇ ਜਿਹੜੇ ਨੇ, ਜਦੋਂ ਤੋਂ ਇਹ ਮੁਹਿੰਮ ਚੱਲੀ ਹੈ, ਪਿੰਡਾਂ ਵਾਲੇ ਰਾਖੀ ਕਰ ਰਹੇ ਨੇ, ਬਾਹਰੋਂ ਵੇਚਣ ਵਾਲਿਆਂ ਨੂੰ ਵੀ ਬੈਨ ਕਰ ਰਹੇ ਨੇ। ਔਰ ਜੇ ਕਿਸੇ ਦੀ ਕੋਈ ਪ੍ਰੋਬਲਮ ਹੈ ਉਹ ਵੀ ਦੱਸ ਕੇ, ਜਾਂ ਜਿਹੜਾ ਕੋਈ ਬੱਚਾ ਗਲਤ ਸੁਸਾਇਟੀ 'ਚ ਫਸ ਗਿਆ, ਉਹ ਵੀ ਬਹੁਤ ਸਾਰੇ ਬੱਚੇ ਜਿਹੜੇ ਨਸ਼ਾ ਛੁਡਾਊ ਕੇਂਦਰਾਂ ਵਿੱਚ ਭੇਜ ਕੇ ਉਹਨਾਂ ਨੂੰ ਵੀ ਘਰ ਜਿਹੜਾ ਪਹੁੰਚਾਇਆ ਗਿਆ। ਮੈਂ ਸਮਝਦਾ ਕਿ ਇਹ ਇੱਕੋ ਇੱਕ ਮੁਹਿੰਮ ਹੈ ਜਿਹੜੀ ਹਿੰਦੁਸਤਾਨ 'ਚ ਪਹਿਲੀ ਵਾਰੀ ਚੱਲੀ ਹੈ।
ਮੈਂ ਰਜੇਸ਼ ਕੁਮਾਰ, ਪਿੰਡ ਧਰਮਪੁਰ ਪੰਚਾਇਤ ਮੈਂਬਰ, ਔਰ ਮੈਂ ਸਮੂਹ ਪੰਚਾਇਤ ਨਾਲ ਇੱਥੇ ਬਿਰਾਜਮਾਨ ਹਾਂ ਜੀ ਹੁਣ। ਤੇ ਅਸੀਂ ਅੱਜ ਇਕੱਠੇ ਹੋਏ ਸੀਗੇ ਕਿ ਜਿਹੜੀ ਅੱਜ ਮੁਹਿੰਮ ਚੱਲ ਰਹੀ ਹੈ, ਜਿਹੜੀ ਆਮ ਆਮ ਸਰ ਆਮ ਆਦਮੀ ਪਾਰਟੀ ਨੇ ਜਿਹੜੀ ਮੁਹਿੰਮ ਚਾਲੂ ਕੀਤੀ ਹੋਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਸਾਡੇ ਪਿੰਡ ਵੀ ਇਹ ਸਕੀਮ ਪਹੁੰਚੀ ਹੈ ਤੇ ਕਾਫੀ ਮਤਲਬ ਇਹਦਾ ਰਿਵਿਊ ਸਾਡੇ ਕੋਲ ਇਹ ਆ ਰਿਹਾ ਹੈ ਕਿ ਕਾਫੀ ਜਿਹੜੇ ਨਾ ਪੇਰੈਂਟਸ ਵੀ ਖੁਸ਼ ਹੈ ਇਸ ਚੀਜ਼ ਤੋਂ ਕਿ ਜਿਹੜਾ ਇਹਨਾਂ ਨੇ ਮੁਹਿੰਮ ਚਾਲੂ ਕੀਤੀ ਹੈ ਕਿ ਕਾਲ ਕਰਨ ਤੇ ਉਹਨਾਂ ਦੀ ਜਿਹੜੀ ਡਿਟੇਲਸ ਹੈ ਉਹ ਗੁਪਤ ਰੱਖੀ ਜਾਏਗੀ, ਤੇ ਇਹਦੇ ਨਾਲ ਕਾਫੀ ਰੁਝਾਨ ਮਿਲਿਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਨਸ਼ਿਆਂ ਵਾਲੇ ਜਿਹੜੇ ਮਤਲਬ ਐਂਟੀ ਹੋ ਜਾਂਦੇ ਇੱਦਾਂ ਦੀ ਗੱਲ ਕਰਨ ਦੇ ਨਾਲ। ਸੋ ਇਹਦੇ ਨਾਲ ਅਸੀਂ ਬੜੇ ਖੁਸ਼ ਵੀ ਹਾਂ ਤੇ ਅਸੀਂ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਉਹਨਾਂ ਦਾ ਸਾਥ ਦੇਵਾਂਗੇ ਤੇ ਅਸੀਂ ਵੀ ਚਾਹੁੰਦੇ ਵੀ ਸਰਕਾਰ ਵੀ ਸਾਨੂੰ ਇਹ ਸਾਥ ਦੇਵੇ। ਧੰਨਵਾਦ ਜੀ।